ਜਿਹੜਾ ਇਹ ਪ੍ਰੋਗਰਾਮ ਕਰਨ ਡਏ ਆ, ਇਹ ਸਾਡਾ ਰੋਸ ਪ੍ਰਦਰਸ਼ਨ ਆ, ਜਿਹੜਾ ਅਸੀਂ ਸੈਂਟਰ ਸਰਕਾਰ ਦੇ ਉੱਤੇ ਕਾਲੇ ਕਾਨੂੰਨ ਸਾਡੇ ਵਾਸਤੇ ਲੈ ਕੇ ਆਈ ਆ। ਉਹ ਬਾਰ-ਬਾਰ ਮੀਟਿੰਗਾਂ ਕਰਦੀ ਆ ਤੇ ਉਹ ਸਾਨੂੰ ਪਰਖਣਾ ਚਾਹੁੰਦੀ ਆ ਕਿ ਥੋੜ੍ਹੇ ਜਿਹੇ ਕਿਸਾਨ ਜਿਹੜੇ ਦਿੱਲੀ ਆ ਕੇ ਬਹਿ ਗਏ ਆ। ਇਹ ਸਾਡੀ ਜਿਹੜੀ ਮੀਟਿੰਗ ਆ, ਇਹ ਪ੍ਰੋਗਰਾਮ ਆ 5 ਤਰੀਕ ਨੂੰ ਪੁਤਲੇ ਲੂਹੇ ਆ। ਇਹ ਉਹਨੂੰ ਅਸੀਂ ਦੱਸਦੇ ਆ ਵੀ ਮੋਦੀ, ਪੰਜਾਬ ਸਾਰਾ ਨਹੀਂਗਾ, ਸਾਰਾ ਹਿੰਦੁਸਤਾਨ ਤੇਰੇ ਬਰਖਲਾਫ ਆ। ਅਸੀਂ ਆਪਣੇ ਜਾਇਜ਼ ਹੱਕਾਂ ਦੀ ਖਾਤਰ ਆਪਣੇ ਬੱਚੇ ਬੱਚੇ, ਬਿਰਧ ਮਾਤਾ, ਆਪਣੇ ਸਰੀਰਾਂ ਦੀਆਂ ਬਾਜ਼ੀਆਂ ਲਾ ਦਾਂਗੇ, ਕਾਨੂੰਨ ਜਿਹੜੇ ਰੱਦ ਕਰਾ ਕੇ ਰਵਾਂਗੇ, ਦਿੱਲੀਓਂ ਵਾਪਸ ਨਹੀਂ ਮੁੜਾਂਗੇ। ਇਹ ਅਸੀਂ ਮੋਦੀ ਨੂੰ ਦੱਸਣ ਵਾਸਤੇ ਆਏ ਆ ਵੀ ਅਸੀਂ ਭਾਵੇਂ ਲੇਟ ਉੱਠਦੇ ਆ, ਠੀਕ ਆ, ਸਾਨੂੰ ਮਾਰਿਆ ਪੰਜਾਬ ਦੇ ਲੀਡਰਾਂ ਨੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾ ਕੇ ਘੱਲਿਆ ਸੀ, ਉਹਨਾਂ ਧੋਖਾ ਸਾਡੇ ਨਾਲ ਕੀਤਾ ਵਾ, ਪਰ ਅਸੀਂ ਹੁਣ ਫੁੱਲ ਕਾਨੂੰਨ ਆਪਦੇ ਹੱਥ 'ਚ ਲੈ ਲਿਆ। ਅਸੀਂ ਇਹ ਕਾਨੂੰਨ ਰੱਦ ਕਰਾ ਕੇ ਦਿੱਲੀਓਂ ਮੁੜਾਂਗੇ। ਉਹਦੇ ਵਾਸਤੇ ਸੰਕੇਤ ਉਹਨੂੰ ਦਿੱਤਾ ਵਾ ਵੀ ਅਸੀਂ ਜਾਗਦੇ ਹਾਂ, ਸੁੱਤੇ ਨਹੀਂਗੇ, ਲੁੱਟ ਨਹੀਂ ਤੈਨੂੰ ਕਰਨ ਦਿਆਂਗੇ। ਗਲਤ ਕਾਨੂੰਨ ਜਿਹੜੇ ਸਾਡੇ ਵਾਸਤੇ ਹਾਨੀਕਾਰਕ ਆ, ਅਸੀਂ ਨਹੀਂ ਆਉਣ ਦਿਆਂਗੇ। ਸੋ ਇਹ ਮੇਰੀ ਬੇਨਤੀ ਆ।
ਇਹ ਸਾਂਝਾ ਸੰਗਠਨ, ਸਾਂਝਾ ਮੋਰਚਾ ਭਾਰਤ ਦੇ ਵਿੱਚ ਜਿਹੜੇ ਹੈਗੇ ਆ ਕਿਸਾਨਾਂ ਦੇ ਨਾਲ ਜਿਹੜੇ ਇੰਨੇ ਹੋ ਰਹੇ ਨੇ।
ਵੇਖੋ, ਕਿਸਾਨ ਕਿਸਾਨ ਆ, ਇਹ ਜਾਤੀਵਾਦ 'ਚ ਸਾਡਾ ਜਾਤੀਵਾਦ ਨਹੀਂਗਾ। ਕਿਸਾਨ ਕਿਸੇ ਵੀ ਕੰਟਰੀ ਦਾ, ਸਾਡੇ ਤਾਮਿਲਨਾਡੂ ਦਾ, ਕੇਰਲਾ ਦਾ, ਰਾਜਸਥਾਨ ਦਾ। ਪਹਿਲਾਂ ਇੱਕ ਦੋ ਦਿਨ ਇਹਨੇ ਸਾਨੂੰ ਕੋਈ ਗਲਤ ਮੂਵਮੈਂਟ ਨਾਲ ਜੋੜਿਆ ਸੀ ਵੀ ਇਹ ਕਿਸਾਨ ਨਹੀਂ ਗਏ। ਹਰਿਆਣੇ ਵਾਲਾ ਖੱਟੜ ਵੀ ਬਿਆਨ ਦਿੰਦਾ ਸੀ ਕਿ ਹਰਿਆਣੇ ਵਾਲੇ ਨਹੀਂ ਆਏ, ਪਰ ਅੱਜ ਤੁਸੀਂ ਮੇਰੇ ਤੋਂ ਬਿਨਾਂ ਹੀ ਸਾਰੇ ਮੀਡੀਆ ਵੇਖਣ ਦੇ, 2-3 ਦਿਨ ਮੀਡੀਆ ਬੰਦ ਕੀਤਾ ਇਹਨੇ, ਨੈੱਟ ਬੰਦ ਕੀਤਾ, ਪਰ ਸਾਰੀਆਂ ਇਹਦੀਆਂ ਕੋਝੀਆਂ ਚਾਲਾਂ ਬੰਦ ਕਰਕੇ ਕਿਸਾਨਾਂ ਦੀ ਜਿਹੜੀ ਲੜਾਈ ਆ ਉਹ ਬਿਲਕੁਲ ਸਿਖਰਾਂ ਦੇ ਉੱਤੇ ਚਲੇ ਗਈ ਆ। ਹੁਣ ਰਿਜ਼ਲਟ ਹੀ ਆਉਣ ਵਾਲਾ ਹੋ ਗਿਆ ਵਾ। ਸਰਕਾਰ ਜਿਹੜੀ ਉਹ ਪੂਰੀ ਭੱਜਣ ਨੂੰ ਮਜਬੂਰ ਹੋ ਚੁੱਕੀ ਆ। ਬਾਕੀ ਅਸੀਂ ਵਿਖਾ ਰਹੇ ਆ ਵੀ ਪਿੰਡਾਂ 'ਚ ਲੋਕ ਸੁੱਤੇ ਨਹੀਂਗੇ। ਇਹਨਾਂ ਦੀਆਂ ਧੜੇਬਾਜ਼ੀਆਂ ਜਿਹੜੇ ਵੰਡੇ ਸੀ ਲੋਕ ਆ, ਜਿੱਥੇ ਅੱਜ ਵੀ ਇਹ ਸੋਸ਼ਲ ਮੀਡੀਆ ਦੇ ਵਿੱਚ ਦੋਵੇਂ ਸਰਕਾਰਾਂ ਆਪਣੇ ਕਰਨ ਡਈਆਂ ਵਾ ਪ੍ਰਦਰਸ਼ਨ, ਪਰ ਕਿਸਾਨਾਂ ਨੂੰ ਰੱਦ ਕਰਕੇ ਤੁਹਾਡੇ ਹਿਸਾਬ ਨਾਲ ਵੇਖ ਲਓ ਵੱਧ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਆ। ਸਾਡੀ ਲੜਾਈ ਜਿੰਨਾ ਚਿਰ ਹੱਕ ਸਾਡੇ ਨਹੀਂ ਮਿਲਦੇ, ਯਾਰੀ ਨੂੰ ਸਾਡੀਆਂ ਜਾਨਾਂ ਤੱਕ ਵੀ ਲੱਗ ਜਾਣਗੀਆਂ, ਕੋਈ ਚੱਕਰ ਨਹੀਂ ਗਾ, ਕਿਉਂਕਿ ਸਾਡੇ ਚੁੱਲ੍ਹਿਆਂ ਦੀ ਲੜਾਈ ਆ। ਜੇ ਸਾਡੀ ਕਿਸਾਨੀ ਨਾ ਰਹੀ ਤੇ ਸਾਡੀ ਜਵਾਨੀ ਨਾ ਰਹੀ। ਇਸ ਕਰਕੇ ਅਸੀਂ ਇਹਦੇ ਲਈ ਪੂਰੀ ਤਨ ਮਨ ਦੀ ਜਿਹੜਾ ਆਪਣਾ ਲਾ ਦਾਂਗੇ, ਕਾਨੂੰਨ ਰੱਦ ਕਰਕੇ ਰਹਾਂਗੇ।
Thank you.
ਹਾਂਜੀ, ਉਹ ਵੇਖੋ ਤੁਹਾਡੇ ਸਾਹਮਣੇ 8 ਤਰੀਕ ਦਾ ਸਫ਼ਰ ਹੋਣ ਡਿਆ ਸਾਰੇ ਹਿੰਦੁਸਤਾਨ ਦੇ ਵਿੱਚ ਆ। ਵੇਖੋ, ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ ਵੀ 25 ਨੂੰ ਸਾਨੂੰ ਮਿਹਨਤ ਕਰਨੀ ਪਈ ਸੀ, ਅਪੀਲਾਂ ਕਰਨੀਆਂ ਪਈਆਂ। ਅੱਜ ਅਸੀਂ ਕਾਲ ਹੀ ਕੀਤੀ ਆ ਤੇ ਤੁਸੀਂ ਸਰਹਾਲੀ ਵੇਖ ਲਓ, ਮਰਾਣਾ ਵੇਖ ਲਓ, ਸਾਰੇ ਲੋਕਾਂ ਨੇ ਕਿਸਾਨਾਂ ਦਾ ਦਰਦ ਸਮਝਿਆ ਹੋਇਆ ਵੀ ਇਹ ਬੱਚੇ ਲੈ ਕੇ ਦਿੱਲੀ 'ਚ ਗਏ ਆ ਤੇ ਸਾਡੇ ਸਾਰਿਆਂ ਨੇ ਸਮਝਿਆ ਵੀ ਅੰਨਦਾਤਾ ਸਾਰਿਆਂ ਸਾਂਝਾ ਵਾ। ਉਹਦੇ ਵਾਸਤੇ ਅੱਜ ਐਟੋਮੈਟਿਕ ਜਿਹੜਾ ਹਿੰਦੁਸਤਾਨ ਹੀ ਟੋਟਲ ਬੰਦ ਹੋਇਆ ਵਾ ਤੇ ਇਹ ਅਸੀਂ ਉਹਦੀ ਮਕਾਨ ਲਾਹੁਣ ਡਏ ਆ ਵੀ ਬੰਦਾ ਬਣ ਜਾ, ਅਜੇ ਵੀ ਘੁੱਸਿਆ ਘਰ ਆ ਜਾ, ਨਹੀਂ ਤੇ ਸਮੇਂ ਨੂੰ ਪਛਤਾਏਗਾ। ਇਹ ਸਾਡੇ ਵੱਲੋਂ ਚੈਲੰਜ ਆ ਵੀ ਅਸੀਂ ਰੋਸ ਪ੍ਰਦਰਸ਼ਨ ਕਰਨ ਡਏ ਆ। ਅਸੀਂ ਜਾਗ ਪਏ ਆ। ਅਸੀਂ ਪੰਜਾਬੀਆਂ ਨੇ ਆਪ ਦੀ ਰੱਖਿਆ ਰੱਖਣੀ ਰੱਖਣੀ, ਸਾਰੇ ਹਿੰਦੁਸਤਾਨ ਨੂੰ ਯਾਦ ਕਰਵਾਵਾਂਗੇ, ਇਹ ਕਾਨੂੰਨ ਸਾਰੇ ਹਿੰਦੁਸਤਾਨ ਦੇ ਰੱਦ ਕਰਾਵਾਂਗੇ।
ਮੇਰਾ ਨਾਮ ਸਾਹਿਬ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਕਹਿਣਾ ਚਾਹੁੰਦਾ ਵੀ ਜਿਹੜੇ ਕਾਲੇ ਕਾਨੂੰਨ ਆ, ਇਹ ਵਾਪਸ ਲਏ ਜਾਣ। ਜਿਹੜਾ ਜ਼ਿਮੀਂਦਾਰ ਆ, ਕਿਸਾਨੀ ਵੀ ਚਲੇਗੀ, ਜਵਾਨੀ ਵੀ ਚਲੇਗੀ ਆ, ਤੇ ਕਿਸਾਨੀ ਵੀ ਚਲੇਗੀ, ਜਵਾਨੀ ਵੀ ਚਲੇਗੀ ਤੇ ਮਜ਼ਦੂਰੀ ਵੀ ਚਲੇਗੀ। ਇਹ ਕਾਲੇ ਕਾਨੂੰਨ ਦੇ ਨਾਲ ਇਹ ਚੀਜ਼ਾਂ ਸਾਰੀਆਂ ਚਲੇ ਗਈਆਂ। ਸਿਰਫ ਤੇ ਸਿਰਫ ਇਹ ਕਾਲਾ ਕਾਨੂੰਨ ਜਿਹੜਾ ਵਾਪਸ ਲਿਆ ਜਾਵੇ, ਜਵਾਨੀ ਵੀ ਬਚਾਈ ਜਾਵੇ, ਕਿਸਾਨੀ ਵੀ ਬਚਾਈ ਜਾਵੇ ਤੇ ਮਜ਼ਦੂਰੀ ਵੀ ਬਚਾਈ ਜਾਵੇ। ਅਸੀਂ ਸਾਰੇ ਬਚਾਓ ਵਾਸਤੇ ਹੀ ਇਹ ਜਿਹੜੀ ਸਾਰੀ ਜਥੇਬੰਦੀ ਆ, ਸਾਰੇ ਵੀਰ ਆ ਸੜਕਾਂ ਤੇ ਆ ਗਏ ਆ। ਇਹ ਇੱਕੋ ਹੀ ਗੱਲ ਕਰੀ ਗਿਆ, ਅੱਛੇ ਦਿਨ ਆਣੇ ਵਾਲੇ, ਅੱਛੇ ਦਿਨ ਆਣੇ ਵਾਲੇ ਆ। ਇਹੋ ਜਿਹੇ ਅੱਛੇ ਦਿਨ ਲਿਆ ਤੇ ਆ, ਕੁਝ ਦਿੱਲੀ ਜਾ ਕੇ ਜੂਝਣ ਡਏ ਆ, ਕੁਝ ਸੜਕਾਂ ਤੇ ਆ ਗਏ ਆ, ਕੁਝ ਰੇਲ ਪਟੜੀਆਂ ਤੇ ਆ ਗਏ ਆ। ਕਿਸਾਨੀ ਦਾ ਮੁੱਦਾ ਤੇ ਜਵਾਨੀ ਦਾ ਖਤਮ ਕਰਕੇ ਰਸਤਾ, ਇਹ ਕਾਲਾ ਕਾਨੂੰਨ ਵਾਪਸ ਲਿਆ ਜਾਵੇ ਤੇ ਜਿਹੜਾ ਜ਼ਿਮੀਂਦਾਰ ਆ, ਕਿਸਾਨ ਆ, ਮਜ਼ਦੂਰ ਆਪਦੇ ਘਰ ਸੁੱਖ ਦੀ ਰੋਟੀ ਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ।
ਸੂਬਾ ਸਕੱਤਰ ਕਿਸਾਨ ਕਮੇਟੀ ਪੰਜਾਬ।
ਕੀ ਕਹਿਣਾ ਚਾਹੁੰਦੇ ਜਿਹੜਾ ਭਾਰਤ ਬੰਦ ਇਹ 8 ਤਰੀਕ ਨੂੰ?
ਅੱਜ ਜੀ 8 ਤਰੀਕ ਨੂੰ ਜੋ ਭਾਰਤ ਬੰਦ ਦਾ ਸੱਦਾ ਸੀ, ਇਹਦੇ ਉੱਤੇ ਅਸੀਂ ਤੇ ਕਿੰਨਾ ਸੋਚਿਆ ਵੀ ਨਹੀਂ ਵੀ ਇੰਨਾ ਲੋਕ ਹੁੰਗਾਰਾ ਦੇਣਗੇ। ਸਾਨੂੰ ਲਗਭਗ 12-13 ਦਿਨ ਦਿੱਲੀ ਲੱਗ ਗਏ। ਅੱਜ ਸਾਡੀ ਆਗੂ ਟੀਮ ਨੇ ਡਿਊਟੀ ਲਈ ਵੀ ਤੁਹਾਂ ਜਾ ਕੇ ਪੰਜਾਬ ਦੇ ਵਿੱਚ ਪੰਜਾਬ ਬੰਦ ਕਰਾਉਣਾ ਹੈ। ਵੈਸੇ ਤਾਂ ਸਾਰਾ ਭਾਰਤ ਹੀ ਬੰਦ ਆ, ਪਰ ਅਸੀਂ ਇੰਨਾ ਸੋਚਿਆ ਨਹੀਂ ਜਿੰਨਾ ਸਾਨੂੰ ਇਹ ਲੋਕ ਉਤਸ਼ਾਹ ਦੇਣਗੇ। ਆਪ ਮੁਹਾਰੇ ਹੋ ਗਏ ਲੋਕ ਤੇ ਬੇਹੱਦ ਗਿਣਤੀ ਦੇ ਬੀਬੀਆਂ ਬੱਚਿਆਂ ਸਮੇਤ ਬੇਹੱਦ ਹੀ ਲੋਕ ਆ, ਤਿੰਨਾਂ ਚੌਂ ਪਿੰਡਾਂ ਦੇ ਲੋਕ ਆ ਜਿਹੜੇ ਆ ਸੜਕ ਤੇ ਬੈਠੇ ਤੁਹਾਨੂੰ ਦਿਖਦੇ ਜਿਹੜੇ। ਇਹ ਇੰਨੀ ਸਾਡੀ ਸਾਰੀ ਜਥੇਬੰਦੀ ਦੇ ਲੋਕ ਇਸ ਤਰ੍ਹਾਂ ਹੀ ਇਕੱਠੇ ਕਰਨੇ ਔਖੇ ਹੁੰਦੇ ਜਿੰਨੇ ਅੱਜ ਦੋ ਤਿੰਨਾਂ ਪਿੰਡਾਂ 'ਚ ਵੀ ਹੋ ਗਏ ਆ। ਇਹ ਕਰਕੇ ਹੁਣ ਲੋਕਾਂ 'ਚ ਜਾਗਰਤੀ ਆ ਗਈ ਆ। ਤੇ ਮੈਂ ਮੋਦੀ ਸਰਕਾਰ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਤੂੰ ਸਾਡਾ ਜਿਹੜਾ ਉਹ ਪਰਖਿਆ ਸੀ 8 ਤਰੀਕ ਵਾਲਾ, ਵੀ ਜੇ ਤੇ 8 ਤਰੀਕ ਨੂੰ ਭਾਰਤ ਬੰਦ ਹੁੰਦਾ, ਕਿੰਨੀ ਕੁ ਗਿਣਤੀ 'ਚ ਲੋਕ ਬਾਹਰ ਆਉਂਦੇ ਆ, ਤੇ ਫਿਰ 9 ਤਰੀਕ ਵਾਲਾ ਫੈਸਲਾ ਕਿਸਾਨਾਂ ਦੇ ਹੱਕ ਦੇਊਂਗਾ। ਤੇ ਜੇ ਥੋੜ੍ਹਾ ਬਹੁਤਾ ਪਾੜ ਕੇ ਜਾਂ ਇਹਨਾਂ ਨੇ ਨਾ ਉਤਸ਼ਾਹ ਵਿਖਾਇਆ ਤੇ ਇਹਨਾਂ ਦੀ ਧੌਣ ਤੇ ਜਿਹੜਾ ਮੈਂ ਆਰਾ ਰੱਖਿਆ ਉਹਨੂੰ ਫੇਰ ਕੇ ਤੇ ਇਹਨਾਂ ਦੀ ਧੌਣ ਲਾਹ ਦੂੰਗਾ। ਪਰ ਮੈਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਵੀ ਆਰਾ ਤੇਰਾ ਜਿਹੜਾ ਉਹ ਖੁੰਢਾ ਹੋ ਚੁੱਕਾ ਵਾ, ਵੀ ਉਹ ਸਿੱਖ ਆ ਜਿਨ੍ਹਾਂ ਨੇ ਅੱਗੇ ਵੀ ਆਰਿਆਂ ਦੇ ਮੂੰਹ ਖੁੰਢੇ ਕਰ ਦਿੱਤੇ ਸੀ ਸਾਡੇ ਵੱਡ ਵਡੇਰਿਆਂ ਨੇ, ਤੇ ਇਹ ਤੇਰਾ ਵੀ ਆਰਾ ਨਹੀਂ ਚੱਲਣਾ। ਇਹਨੂੰ ਚੁੱਪ ਕਰਕੇ ਤੇਲ ਤਾਲ ਲਾ ਕੇ ਰੱਖ ਲਾ ਤੇ ਤੇਰਾ ਸੂਤਲਾ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚੋਂ ਸਾਫ਼ ਹੋ ਜਾਣਾ ਵਾ। ਤੁਹਾਨੂੰ ਭਾਜਪਾ ਵਾਲਿਆਂ ਲੋਕਾਂ ਨੇ ਸੜਕਾਂ ਤੇ ਨਹੀਂ ਨਿਕਲਣ ਦੇਣਾ। ਤੇ ਕੱਲ੍ਹ ਵਾਲਾ ਜਿਹੜਾ ਫੈਸਲਾ ਵਾ ਉਹਨੂੰ ਕਾਨੂੰਨਾਂ ਨੂੰ ਰੱਦ ਕਰਕੇ ਤੇ ਕਿਸਾਨਾਂ ਨੂੰ ਖੁਸ਼ੀ ਖੁਸ਼ੀ ਨੂੰ ਘਰ ਨੂੰ ਘੱਲ, ਨਹੀਂ ਤੇ ਹੋ ਸਕਦਾ ਵੀ ਤੇਰੀ ਦਿੱਲੀ ਦੇ ਵਿੱਚ ਕਿੱਡਾ ਕੁ ਵੱਡਾ ਕੋਈ ਨੁਕਸਾਨ ਹੋ ਜਾਏ ਤੇ ਤੈਨੂੰ ਭੱਜਣ ਨੂੰ ਰਾਹ ਨਾ ਲੱਭੇ।
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ ਤੋਂ। ਅੱਜ ਜੌਣੇਕੇ ਪਿੰਡ ਦੇ ਲਾਗੇ ਮੇਨ ਰੋਡ ਦੇ ਉੱਤੇ ਜਿਹੜਾ ਧਰਨਾ ਲਾਇਆ ਗਿਆ, ਇਹ ਸਮੂਹ ਕਿਸਾਨ ਸੰਘਰਸ਼ ਕਮੇਟੀ, ਮਜ਼ਦੂਰ ਸਭ ਵੱਲੋਂ ਇੱਕ ਸਾਂਝਾ ਉਪਰਾਲਾ ਕਰਕੇ ਰੋਡ ਨੂੰ ਜਾਮ ਕਰਨ ਵਾਸਤੇ ਇਹ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ ਉਹਨਾਂ ਰੱਦ ਕਰਾਉਣ ਲਈ ਇਹ ਧਰਨਾ ਜਥੇਬੰਦੀਆਂ ਦੇ ਹੁਕਮ ਨਾਲ ਜੋ ਉੱਥੋਂ ਹੁਕਮ ਹੋਇਆ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ, 4 ਵਜੇ ਤੱਕ ਕਰੀਬ ਇਹ ਧਰਨਾ ਇੱਥੇ ਜਾਰੀ ਰਹੂਗਾ, ਜਿੰਨਾ ਚਿਰ ਤੱਕ ਕਾਨੂੰਨ ਰੱਦ ਨਹੀਂ ਹੁੰਦੇ। ਕਿਸਾਨ ਸੰਘਰਸ਼ ਕਮੇਟੀ ਮਜ਼ਦੂਰਾਂ ਨੂੰ ਇੱਦਾਂ ਦੇ ਜਿਹੜੇ ਉਹ ਧਰਨੇ ਲਗਾਤਾਰ ਨਿਰੰਤਰ ਜਾਰੀ ਰਹਿਣਗੇ। ਅਸੀਂ ਪਹਿਲਾਂ ਵੀ ਅਪੀਲ ਕੀਤੀ ਤੇ ਦੁਬਾਰਾ ਫਿਰ ਅਪੀਲ ਕਰਦੇ ਹਾਂ ਮੋਦੀ ਸਰਕਾਰ ਨੂੰ ਵੀ ਇਹ ਜਿਹੜੇ ਕਾਲੇ ਕਾਨੂੰਨ ਨੇ ਰੱਦ ਕੀਤੇ ਜਾਣ। ਓਨਾ ਚਿਰ ਇਹ ਜਿਹੜੇ ਕਿਸਾਨ ਨੇ ਮਤਲਬ ਚੁੱਪ ਕਰਕੇ ਨਹੀਂ ਬੈਠਣਗੇ। ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ, ਜਿਹੜਾ ਕਿਸਾਨ ਵਰਗ ਆ ਮਜ਼ਦੂਰ ਵਰਗ ਨੇ, ਅਰੇ ਨੌਜਵਾਨ ਵੀਰ ਜਿਹੜੇ ਸੜਕਾਂ ਤੇ ਰੋਲ ਰਹੇ ਨੇ, ਜਿਨ੍ਹਾਂ ਨੂੰ ਰੁਜ਼ਗਾਰ ਦੇਣ ਦਾ ਮਤਲਬ ਇੱਕ ਉਪਰਾਲਾ ਕਰਨਾ ਚਾਹੀਦਾ ਸੀਗਾ। ਅਸੀਂ ਇਸ ਚੀਜ਼ ਦੇ ਬਹੁਤ ਵਿਰੋਧੀ ਹਾਂ ਕਿ ਜਿਹੜਾ ਨੌਜਵਾਨ ਇੱਕ ਸਰਕਾਰਾਂ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ, ਜੇ ਉਹੀ ਸੜਕਾਂ ਤੇ ਰੁਲ ਰਿਹਾ, ਕਿਸਾਨ ਸੜਕਾਂ ਤੇ ਰੁਲ ਰਿਹਾ, ਉਹਦਾ ਕਾਰਨ ਕੀ ਹੈ ਵੀ ਜਿਹੜੇ ਕਾਨੂੰਨ ਨੇ ਉਹਨਾਂ ਦਾ ਅਸੀਂ ਸਾਰੇ ਵਿਰੋਧ ਕਰ ਰਹੇ ਹਾਂ। ਅਸੀਂ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦੇ ਵੀ ਕਾਨੂੰਨ ਵਾਪਸ ਲਏ ਜਾਣ ਔਰ ਤੇ ਸੜਕਾਂ ਤੇ ਰੁਲਣ ਤੋਂ ਕਿਸਾਨ ਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਪਾਲ ਸਿੰਘ ਭੁੱਲਰ, ਮਨੁੱਖੀ ਅਧਿਕਾਰ ਅਤੇ ਐਂਟੀ ਕਰਪਸ਼ਨ ਮਿਸ਼ਨ ਦਾ ਜ਼ਿਲ੍ਹਾ ਪ੍ਰਧਾਨ। ਅਸੀਂ ਇਹ ਜਿਹੜਾ ਜੌਣੇਕੇ ਵਿਖੇ ਬਾਈਪਾਸ ਜਾਮ ਕਰਕੇ ਕਿਸਾਨ ਸੰਘਰਸ਼ ਕਮੇਟੀ ਨੇ ਬੜਾ ਵੱਡਾ ਯੋਗਦਾਨ ਪਾਇਆ ਇਹਦੇ ਵਿੱਚ। ਇਹ ਜਿੰਨੀ ਦੇਰ ਮੋਦੀ ਆਪਣੇ ਕਾਲੇ ਕਾਨੂੰਨ ਵਾਪਸ ਨਹੀਂ ਲਊਗਾ, ਸੰਘਰਸ਼ ਕਮੇਟੀ ਅਤੇ ਕਿਸਾਨ ਮਜ਼ਦੂਰ ਏਕਤਾ ਇਦਾਂ ਹੀ ਆਪਦਾ ਕੰਮ ਕਰੀ ਜਾਊਗੀ। ਇਹ ਕਾਲੇ ਕਾਨੂੰਨ ਵਾਪਸ ਜਿਹੜੇ ਕਰਵਾ ਕੇ ਫੇਰ ਹੀ ਸਾਹ ਲਵਾਂਗੇ।